Hello viewers, welcome to all. ਮੈਂ ਤੁਹਾਡੇ ਸਭ ਦਾ ਆਪਣੇ ਚੈਨਲ FreeTechHub ਤੇ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲਾਭਪਾਤਰੀ ਕਾਪੀ ਬਾਰੇ ਕਿ ਲਾਭਪਾਤਰੀ ਕਾਪੀ ਬਣਾਉਣ ਦੇ ਲਈ ਅਸੀਂ ਉਹ ਫਾਰਮ ਨੂੰ ਕਿਵੇਂ ਭਰਾਂਗੇ, ਜਾਂ ਇਹਨੂੰ Worker Registration Form ਵੀ ਕਹਿੰਦੇ ਆ, ਅਸੀਂ ਉਹ ਫਾਰਮ ਨੂੰ ਕਿਵੇਂ ਭਰਾਂਗੇ। ਸਟੈਪ ਬਾय ਸਟੈਪ ਤੁਹਾਡੇ ਨਾਲ ਮੈਂ ਡਿਸਕਸ਼ਨ ਕਰੂੰਗਾ। ਪਰ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੇ ਰਹਿਣ। ਦੋਸਤੋ, ਇਸ ਫਾਈਲ ਦਾ ਮੇਰੇ ਕੋਲ ਪੀਡੀਐਫ ਪਹਿਲਾਂ ਤੋਂ ਮੌਜੂਦ ਹੈ। ਜੇ ਤੁਹਾਨੂੰ ਪੀਡੀਐਫ ਚਾਹੀਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਈਮੇਲ ਐਡਰੈਸ ਦੇ ਕੇ ਆਪਣਾ ਤੁਸੀਂ ਮੇਰੇ ਤੋਂ ਇਹਦਾ ਪੀਡੀਐਫ ਪ੍ਰਾਪਤ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਫਾਰਮ ਦੇ ਬਾਰੇ ਕਿ ਅਸੀਂ ਕਿਵੇਂ ਭਰਦੇ ਹਾਂ। ਦੋਸਤੋ, ਇਹ ਫਾਰਮ ਆ ਜਿਹਦਾ ਕਿ ਪੀਡੀਐਫ ਮੇਰੇ ਕੋਲ ਮੌਜੂਦ ਸੀ ਪਹਿਲਾਂ ਤੋਂ। ਸਭ ਤੋਂ ਉੱਪਰ ਅਸੀਂ ਜ਼ਿਲ੍ਹਾ ਭਰਾਂਗੇ, ਜਿਹੜੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹਾਂ। ਡੇਟ ਆਫ ਐਪਲੀਕੇਸ਼ਨ ਤੁਸੀਂ ਭਰਨਾ ਭਰ ਸਕਦੇ ਹੋ, ਅਦਰਵਾਈਜ਼ ਤੁਸੀਂ ਡਾਕੂਮੈਂਟ ਫਾਰਮੈਲਿਟੀ ਕੰਪਲੀਟ ਹੋਣ ਤੋਂ ਬਾਅਦ ਵੀ ਡੇਟ ਜਿਸ ਦਿਨ ਜਮ੍ਹਾਂ ਕਰਵਾ ਰਹੇ ਹੋ ਫਾਈਲ, ਉਸ ਦਿਨ ਦੀ ਵੀ ਭਰ ਸਕਦੇ ਹੋ। ਡਾਕੂਮੈਂਟ ਫਾਰਮੈਲਿਟੀ ਕੀ ਆ? ਜਿਸ ਦੇ ਨਾਮ ਤੇ ਬਣਵਾ ਰਹੇ ਆ ਆਪਾਂ ਲਾਭਪਾਤਰੀ ਕਾਪੀ, ਸਪੋਜ਼ ਕਿਸੇ ਮੇਲ ਜਾਂ ਬੰਦੇ ਦੇ ਨਾਂ ਤੇ ਬਣਾ ਰਹੇ ਆ, ਤਾਂ ਉਸ ਦਾ ਆਧਾਰ ਕਾਰਡ, ਉਸ ਦੀ ਪਾਸਪੋਰਟ ਸਾਈਜ਼ ਇੱਕ ਫੋਟੋ, ਇੱਕ ਫੈਮਿਲੀ ਦੀ ਗਰੁੱਪ ਫੋਟੋ ਵੀ ਲੱਗਦੀ ਆ, ਇੱਕ ਪਾਸਪੋਰਟ ਸਾਈਜ਼ ਬਿਨੈਕਾਰ ਦੀ ਫੋਟੋ ਵੀ ਲੱਗਦੀ ਆ ਤੇ ਸਾਰੇ ਪਰਿਵਾਰ ਦੇ ਆਧਾਰ ਕਾਰਡ ਵੀ ਲੱਗਦੇ ਆ ਇਹਦੇ ਨਾਲ, ਤੇ ਇੱਕ ਬਿਨੈਕਾਰ ਦਾ ਬੈਂਕ ਦਾ ਖਾਤਾ ਜਿਹੜਾ ਕਿ ਜ਼ਰੂਰੀ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਕਿ ਅਸੀਂ ਫਾਰਮ ਨੂੰ ਕਿਵੇਂ ਭਰਾਂਗੇ। ਕਾਲਮ ਨੰਬਰ ਇੱਕ 'ਚ ਬਿਨੈਕਾਰ ਦਾ ਨਾਮ ਲਿਖਾਂਗੇ, ਕਾਲਮ ਨੰਬਰ ਦੋ 'ਚ ਉਸ ਦਾ ਐਡਰੈਸ ਲਿਖਾਂਗੇ ਜਿੱਥੋਂ ਬਿਲੋਂਗ ਕਰਦਾ, ਕਾਲਮ ਨੰਬਰ ਤਿੰਨ 'ਚ ਬਿਨੈਕਾਰ ਨਾਲ ਲਾਭਪਾਤਰੀ ਰਿਸ਼ਤਾ, ਮਤਲਬ ਇੱਥੇ ਖੁਦ ਆਊਗਾ, ਖੁਦ ਭਰਾਂਗੇ ਅਸੀਂ। ਫਿਰ ਚਾਰ ਨੰਬਰ ਕਾਲਮ 'ਚ ਨਾਮ, ਪੰਜ ਨੰਬਰ 'ਚ ਉਹਦਾ ਜੈਂਡਰ ਕੀ ਆ, ਲਿੰਗ ਕੀ ਆ, ਪੁਰਸ਼ ਜਾਂ ਔਰਤ ਆ, ਤੇ ਜਨਮ ਮਿਤੀ ਛੇ ਨੰਬਰ ਕਾਲਮ 'ਚ ਭਰਾਂਗੇ ਆਧਾਰ ਕਾਰਡ ਦੇ ਮੁਤਾਬਕ। ਪਲੇਸ ਆਫ ਬਰਥ, ਜਨਮ ਸਥਾਨ ਅੱਠ ਨੰਬਰ ਕਾਲਮ 'ਚ ਅਸੀਂ ਪੁੱਛ ਕੇ ਭਰਾਂਗੇ। ਨੌ ਨੰਬਰ ਕਾਲਮ 'ਚ ਪਿਤਾ ਦਾ ਨਾਂ ਆਧਾਰ ਕਾਰਡ ਦੇ ਮੁਤਾਬਕ। ਦਸ ਨੰਬਰ ਕਾਲਮ ਮਾਤਾ ਦਾ ਨਾਂ ਲਿਖਣਾ ਲਿਖ ਦਿਓ, ਅਦਰਵਾਈਜ਼ ਜ਼ਰੂਰੀ ਨਹੀਂ ਕਿਉਂਕਿ ਉੱਥੇ ਸਟਾਰ ਨਹੀਂ ਬਣਿਆ ਹੋਇਆ, ਲਿਖ ਵੀ ਸਕਦੇ ਹੋ। ਇਸ ਤੋਂ ਬਾਅਦ ਗਿਆਰਾਂ ਨੰਬਰ ਕਾਲਮ 'ਚ ਐਡਰੈਸ ਅਸੀਂ ਲਿਖਾਂਗੇ as according to Aadhaar card ਜਿਵੇਂ ਲਿਖਿਆ ਹੋਇਆ, ਪਿੰਨ ਕੋਡ ਲਿਖਾਂਗੇ ਆਧਾਰ ਕਾਰਡ ਮੁਤਾਬਕ, ਜ਼ਿਲ੍ਹਾ ਲਿਖਾਂਗੇ ਆਧਾਰ ਕਾਰਡ ਮੁਤਾਬਕ। ਵਿਆਹ ਸੰਬੰਧੀ ਸਥਿਤੀ ਬਾਰਾਂ ਨੰਬਰ ਕਾਲਮ 'ਚ ਅਸੀਂ ਮੈਰਿਡ ਮੈਰਿਡ ਲਿਖਾਂਗੇ ਜਾਂ ਅਨਮੈਰਿਡ, ਜਾਂ ਅਨ ਜੇ ਅਨਮੈਰਿਡ ਆ ਤਾਂ ਅਨਮੈਰਿਡ ਲਿਖਾਂਗੇ, ਜੇ ਮੈਰਿਡ ਆ ਤਾਂ ਮੈਰਿਡ ਲਿਖਾਂਗੇ। ਇਸ ਤੋਂ ਬਾਅਦ ਉਹਦੀ ਪਤਨੀ ਦਾ ਨਾਮ ਇੱਥੇ ਅਸੀਂ ਮੈਂਸ਼ਨ ਕਰ ਤੇਰਾਂ ਨੰਬਰ ਕਾਲਮ ਦੇ ਵਿੱਚ। ਚੌਦਾਂ ਨੰਬਰ ਕਾਲਮ ਨੂੰ ਭਰਨਾ ਜ਼ਰੂਰੀ ਨਹੀਂ ਹੈਗਾ। ਪੰਦਰਾਂ ਨੰਬਰ ਕਾਲਮ ਤੇ ਸਟਾਰ ਲੱਗਿਆ ਹੋਇਆ, ਇੱਥੇ ਮੋਬਾਈਲ ਨੰਬਰ ਲਿਖਣਾ ਬਹੁਤ ਜ਼ਰੂਰੀ ਆ। ਸੋਲਾਂ ਨੰਬਰ ਕਾਲਮ ਤੇ ਵੋਟਰ ਆਈਡੀ ਵੀ ਲਗਾ ਸਕਦੇ ਹਾਂ ਅਸੀਂ ਨਾਲ, ਇੱਕ ਐਡੀਸ਼ਨਲ ਪ੍ਰੂਫ ਆ, ਉਹ ਲਿਖਣਾ ਇੱਥੇ ਵੋਟਰ ਆਈਡੀ ਨੰਬਰ। ਸਤਾਰਾਂ ਨੰਬਰ ਕਾਲਮ 'ਚ ਆਧਾਰ ਕਾਰਡ ਨੰਬਰ ਪਾਉਣਾ ਮੈਂਡੇਟਰੀ ਜ਼ਰੂਰੀ ਆ। ਆਧਾਰ ਨਹੀਂ ਹੈਗਾ ਤਾਂ ਐਨਰੋਲਮੈਂਟ ਨੰਬਰ ਪਾਵਾਂਗੇ, ਆਧਾਰ ਐਨਰੋਲਮੈਂਟ ਨੰਬਰ। ਅਠਾਰਾਂ ਨੰਬਰ ਕਾਲਮ 'ਚ ਮੋਬਾਈਲ ਨੰਬਰ ਫਿਰ ਤੋਂ ਅਸੀਂ ਮੈਂਸ਼ਨ ਕਰਾਂਗੇ।
ਇਸ ਤੋਂ ਬਾਅਦ ਅਸੀਂ ਅਠਾਰਾਂ ਨੰਬਰ ਕਾਲਮ 'ਚ ਮੋਡ ਆਫ ਡਿਲੀਵਰੀ ਸੇਵਾ ਕੇਂਦਰ ਤੇ ਟਿਕ ਕਰ ਦਾਂਗੇ। ਇਸ ਤੋਂ ਬਾਅਦ ਵੀਹ ਨੰਬਰ ਕਾਲਮ 'ਚ ਡਿਸਟ੍ਰਿਕਟ ਭਰਾਂਗੇ, ਕਿਹੜੇ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ। ਤੇਈ ਨੰਬਰ ਕਾਲਮ 'ਚ ਏਰੀਆ ਭਰਾਂਗੇ, ਕਿਹੜੇ ਏਰੀਏ 'ਚ ਕੰਮ ਕਰਦਾ। ਟਾਈਪ ਆਫ ਵਰਕਰ, ਇੱਥੇ ਅਸੀਂ ਚੌਵੀ ਨੰਬਰ ਕਾਲਮ 'ਚ ਲੇਬਰ ਜਾਂ ਮਜ਼ਦੂਰ ਭਰ ਸਕਦੇ ਹਾਂ। ਪੱਚੀ ਨੰਬਰ ਕਾਲਮ 'ਚ ਨੇਮ ਆਫ ਵਰਕਰ, ਵਰਕਰ ਦਾ ਕੀ ਨਾਮ ਉਹ ਅਸੀਂ ਲਿਖਾਂਗੇ। ਛੱਬੀ ਨੰਬਰ ਕਾਲਮ 'ਚ ਨੇਮ ਆਫ ਹਸਬੈਂਡ ਜਾਂ ਫਾਦਰ ਨੇਮ ਲਿਖਾਂਗੇ। ਸਤਾਈ ਨੰਬਰ ਕਾਲਮ 'ਚ ਅਸੀਂ ਉਹਦੀ ਉਮਰ ਜਾਂ ਜਨਮ ਮਿਤੀ ਲਿਖ ਸਕਦੇ ਹਾਂ। ਅਠਾਈ ਨੰਬਰ ਕਾਲਮ 'ਚ ਉਹਦੀ ਕੁਆਲੀਫਿਕੇਸ਼ਨ ਕਿੰਨੀ ਪੜ੍ਹਿਆ ਲਿਖਿਆ ਨਹੀਂ, ਅਨਪੜ੍ਹ ਤਾਂ ਅਨਪੜ੍ਹ ਲਿਖਾਂਗੇ। ਅਤੇ ਉਨੱਤੀ ਨੰਬਰ ਕਾਲਮ 'ਚ ਅਸੀਂ ਲਿਖਾਂਗੇ ਔਰਤ ਜਾਂ ਮਰਦ। ਉਸ ਤੋਂ ਬਾਅਦ ਹੈਗਾ ਤੀਹ ਨੰਬਰ ਕਾਲਮ, ਇਹ 'ਚ ਅਸੀਂ ਮੈਰਿਡ ਜਾਂ ਮੈਰਿਡ ਲਿਖਾਂਗੇ ਜੇ ਮੈਰਿਡ ਆ ਤਾਂ। ਇਕੱਤੀ ਨੰਬਰ ਕਾਲਮ 'ਚ ਆਧਾਰ ਕਾਰਡ ਦਾ ਨੰਬਰ ਲਿਖਾਂਗੇ। ਬੱਤੀ ਨੰਬਰ ਕਾਲਮ 'ਚ ਅਸੀਂ ਕੈਟਾਗਰੀ ਲਿਖਾਂਗੇ, ਕਿਹੜੀ ਕੈਟਾਗਰੀ ਨੂੰ ਬਿਲੋਂਗ ਕਰਦਾ, ਜਨਰਲ ਆ, ਐਸਸੀ ਆ, ਓਬੀਸੀ ਆ। ਇਸ ਤੋਂ ਬਾਅਦ ਪਾਰਟ ਨੰਬਰ ਦੋ ਆ ਗਿਆ ਐਪਲੀਕੇਸ਼ਨ ਦਾ ਵੇਰਵਾ। ਇੱਥੇ ਅਸੀਂ ਹਾਊਸ ਨੰਬਰ ਜੇ ਹੈਗਾ ਤਾਂ ਲਿਖਾਂਗੇ, ਡਿਸਟ੍ਰਿਕਟ ਕਿਹੜੀ ਨੂੰ ਬਿਲੋਂਗ ਕਰਦਾ ਉਹ ਅਸੀਂ ਮੈਂਸ਼ਨ ਕਰਾਂਗੇ, ਸਿਟੀ ਜਿਹੜੇ ਸ਼ਹਿਰ ਨੂੰ ਬਿਲੋਂਗ ਕਰਦਾ ਉਹ ਪੈਂਤੀ ਨੰਬਰ ਕਾਲਮ 'ਚ ਭਰਾਂਗੇ। ਛੱਤੀ ਨੰਬਰ ਕਾਲਮ 'ਚ ਅਸੀਂ ਪਿੰਨ ਕੋਡ ਭਰਾਂਗੇ। ਸੈਂਤੀ ਨੰਬਰ ਕਾਲਮ 'ਚ ਭਰਨਾ ਜ਼ਰੂਰੀ ਨਹੀਂ ਹੈਗਾ। ਅਠੱਤੀ ਨੰਬਰ ਕਾਲਮ 'ਚ ਫਿਰ ਮੋਬਾਈਲ ਨੰਬਰ ਮੈਂਸ਼ਨ ਕਰਾਂਗੇ। ਉਨਤਾਲੀ ਨੰਬਰ ਕਾਲਮ ਭਰਨਾ ਜ਼ਰੂਰੀ ਨਹੀਂ ਹੈਗਾ। ਚਾਲੀ ਨੰਬਰ ਕਾਲਮ ਵੀ ਨਹੀਂ ਜ਼ਰੂਰੀ ਹੈਗਾ ਤੇ ਇਕਿਆਲੀ ਨੰਬਰ ਵੀ ਜ਼ਰੂਰੀ ਨਹੀਂ ਹੈਗਾ ਭਰਨਾ। ਬਿਆਲੀ ਨੰਬਰ ਵੀ ਜ਼ਰੂਰੀ ਨਹੀਂ ਹੈਗਾ ਤੇ ਤਰਤਾਲੀ ਨੰਬਰ ਵੀ ਜ਼ਰੂਰੀ ਨਹੀਂ ਹੈਗਾ। ਇਸ ਤੋਂ ਬਾਅਦ ਆ ਗਿਆ ਚੁਤਾਲੀ ਨੰਬਰ ਕਾਲਮ। ਇਹਦੇ ਵਿੱਚ ਅਸੀਂ bank account, name of the bank, ਜਿਹੜੇ ਬੈਂਕ ਤੁਹਾਡਾ ਖਾਤਾ ਕਾਪੀ ਤੋਂ ਵੇਖ ਕੇ, ਨੇਮ ਆਫ the branch ਇਹ ਵੀ ਕਾਪੀ ਉੱਪਰ ਲਿਖੀ ਹੋਈ, ਇਹ ਵੀ ਉੱਥੋਂ ਵੇਖ ਕੇ ਭਰਨਾ। ਅਕਾਊਂਟ ਨੰਬਰ ਵੇਖ ਕੇ ਭਰਨਾ, I F C code, NEFT code ਲਿਖਿਆ ਹੁੰਦਾ ਕਾਪੀ ਦੇ ਉੱਪਰ, ਉੱਥੋਂ ਵੇਖ ਕੇ ਭਰਨਾ। ਅਤੇ ਬਾਕੀ ਕਾਲਮ ਦੋ ਜ਼ਰੂਰੀ ਨਹੀਂ ਹੈਗੇ, ਸਿਰਫ ਪਹਿਲੇ ਚਾਰ ਕਾਲਮ ਜ਼ਰੂਰੀ ਹੈ। ਇਸ ਤੋਂ ਬਾਅਦ ਆ ਗਈ ਫੈਮਿਲੀ ਡਿਟੇਲ ਪੰਤਾਲੀ ਨੰਬਰ ਕਾਲਮ ਦੇ ਵਿੱਚ। ਇੱਥੇ ਤੁਸੀਂ ਫੋਟੋ ਨਾਲ ਲਾਈਨ ਮਾਰ ਲੈਣੀ ਹੈ ਕਿਉਂਕਿ ਜਗ੍ਹਾ ਥੋੜੀ ਆ। ਜੇ ਫੈਮਿਲੀ 'ਚ ਚਾਰ ਮੈਂਬਰ ਆ ਤਾਂ ਚਾਰ ਇਹਨੂੰ ਚਾਰ ਕਾਲਮ ਬਣਾ ਲੈਣੇ ਆ। ਫੋਟੋ ਨਾਲ ਲਾਈਨ ਮਾਰਨ ਤੋਂ ਬਾਅਦ ਨਾਮ ਲਿਖਣਾ ਪਰਿਵਾਰ ਨੂੰ, ਸਪੋਜ਼ ਉਹਦੀ ਘਰ ਜੇ ਹਸਬੈਂਡ ਅਪਲਾਈ ਕਰ ਰਿਹਾ, ਬੰਦਾ ਕਰ ਰਿਹਾ ਤਾਂ ਉਹਦੀ ਘਰ ਵਾਲੀ ਦਾ ਨਾਮ, relation with worker wife, gender ਲਿਖਣਾ ਮੇਲ ਫੀਮੇਲ, ਉਮਰ ਕਿੰਨੀ, ਕੁਆਲੀਫਿਕੇਸ਼ਨ ਕੀ ਆ। ਅੱਗੇ ਤਿੰਨ ਕਾਲਮ ਭਰਨ ਦੀ ਜ਼ਰੂਰਤ ਨਹੀਂ ਹੈਗੀ। ਸੈਕਿੰਡ ਨੰਬਰ ਜੇ ਕੋਈ ਬੱਚਾ ਤਾਂ ਉਹਦਾ ਨਾਮ, ਰਿਲੇਸ਼ਨ ਵਿਦ ਵਰਕਰ ਮੁੰਡਾ ਜਾਂ ਕੁੜੀ ਆ, ਜੈਂਡਰ ਮੇਲ ਜਾਂ ਫੀਮੇਲ ਆ, ਉਮਰ ਅਤੇ ਕੁਆਲੀਫਿਕੇਸ਼ਨ ਕੀ ਆ। ਉਸ ਨੰਬਰ ਇਸੇ ਤਰ੍ਹਾਂ ਤਿੰਨ ਤੇ ਚਾਰ ਨੰਬਰ ਜੇ ਜਿੰਨੇ ਜਿੰਨੇ ਫੈਮਿਲੀ ਵਿੱਚ ਮੈਂਬਰ ਹੈਗੇ ਆ ਤੁਸੀਂ ਉਹਨੇ ਮੈਂਸ਼ਨ ਕਰਨੇ ਆ। ਇਸ ਤੋਂ ਬਾਅਦ ਇੱਥੇ ਤੁਸੀਂ ਇੱਕ ਜਿਹੜੀ ਸਾਂਝੀ ਫੋਟੋ ਮੈਂ ਕਿਹਾ ਸੀ ਕਿ ਸਾਰਿਆਂ ਦੀ ਗਰੁੱਪ ਫੋਟੋ ਲਾਉਣੀ, ਉਹ ਤੁਸੀਂ ਇੱਥੇ ਹੀ ਲਗਾਉਣੀ, ਇੱਥੇ ਪੇਸਟ ਕਰਨੀ ਆ। ਇਸ ਤੋਂ ਬਾਅਦ ਆ ਗਿਆ ਨੈਕਸਟ ਪੇਜ। ਇਹ ਤੁਸੀਂ ਡੈਕਲੇਰੇਸ਼ਨ ਸਾਰੀ ਬੜੇ ਧਿਆਨ ਨਾਲ ਪੜ੍ਹ ਲੈਣੀ ਹੈ। ਇਸ ਤੋਂ ਬਾਅਦ ਨੀਚੇ ਸਾਈਨ ਕਰਨੇ ਆ ਇਸ ਜਗ੍ਹਾ ਦੇ ਉੱਪਰ ਬਿਨੇਕਾਰ ਦੇ ਹਸਤਾਖਰ ਦੇ ਉੱਪਰ। ਇਸ ਤੋਂ ਬਾਅਦ ਅਸੀਂ ਨੈਕਸਟ ਪੇਜ ਤੇ ਜਾਵਾਂਗੇ।
ਅਤੇ ਇਹਨਾਂ ਨੇ ਜ਼ਰੂਰੀ ਦਸਤਾਵੇਜ਼ ਦੱਸੇ, ਆਧਾਰ ਕਾਰਡ, ਫੋਟੋ, ਬੈਂਕ ਪਾਸਬੁੱਕ ਜ਼ਰੂਰੀ ਆ ਤੇ ਫਾਰਮ ਸਤਾਈ, ਉਹ ਮੈਂ ਤੁਹਾਨੂੰ ਅੱਗੇ ਦੱਸਦਾ। ਇੱਥੇ ਨੋਮੀਨੇਸ਼ਨ ਫਾਰਮ ਨੈਕਸਟ ਹੈਗਾ ਜੀ। ਨੋਮੀਨੇਸ਼ਨ ਫਾਰਮ ਨੋਮੀਨੇਸ਼ਨ ਫਾਰਮ ਦੇ ਵਿੱਚ ਅਸੀਂ ਜਿਹਨੂੰ ਅਸੀਂ ਬਣਾ ਰਹੇ ਹਾਂ ਆਪਣਾ ਵਾਰਸ, ਉਹ ਅਸੀਂ ਇੱਥੇ ਮੈਂਸ਼ਨ ਕਰਾਂਗੇ। Name and address of nominee. Suppose ਤੁਸੀਂ ਆਪਣੀ ਘਰ ਵਾਲੀ ਨੂੰ ਬਣਾ ਰਹੇ ਹੋ ਤਾਂ ਉਹਦਾ ਨਾਮ ਲਿਖਣਾ ਇੱਥੇ ਤੇ ਪਤਾ ਲਿਖਣਾ। ਰਿਲੇਸ਼ਨ ਕੀ ਆ, ਪਤਨੀ ਆ ਤਾਂ ਪਤਨੀ ਲਿਖਾਂਗੇ। Age of nominee according to Aadhaar card ਤੁਸੀਂ ਵੇਖ ਕੇ ਭਰ ਸਕਦੇ ਹੋ। ਅਮਾਉਂਟ ਕਿੰਨੀ ਦੇਣੀ ਆ? ਸੌ ਪਰਸੈਂਟ। ਇਹ ਇੱਕ ਤਰ੍ਹਾਂ ਦਾ ਬੀਮਾ ਹੋ ਜਾਂਦਾ ਜੇ ਲਾਭਪਾਤਰੀ ਕਾਪੀ ਬਣਦੀ ਆ ਤਾਂ ਉਹ ਜਿਹੜੀ ਅਮਾਉਂਟ ਮਿਲਦੀ ਆ, ਉਹ ਉਹ ਹੀ ਪੁੱਛਦੇ ਆ ਤੁਸੀਂ ਕਿੰਨੀ ਲੈਣੀ ਆ। ਜੇ ਦੋ ਤੁਸੀਂ ਨੋਮੀਨੀ ਪਾ ਰਹੇ ਹੋ ਤਾਂ ਦੋ 'ਚ ਡਿਵਾਈਡ ਹੋ ਜੂ ਪੰਜਾਹ ਪੰਜਾਹ, ਇੱਕ ਬਣਾਇਆ ਤਾਂ ਸੌ ਪਰਸੈਂਟ, ਮਤਲਬ ਕਿ ਸੌ ਪਰਸੈਂਟ ਲਿਖਣਾ ਤੁਸੀਂ ਇੱਥੇ। ਇਸ ਤੋਂ ਬਾਅਦ ਪਲੇਸ, ਡੇਟ ਲਿਖਣ ਤੋਂ ਬਾਅਦ ਸਿਗਨੇਚਰ, ਇਹ ਬਿਨੇਕਾਰ ਦੇ ਹੋਣਗੇ, ਨੇਮ ਅਤੇ ਐਡਰੈਸ ਦਾ ਬਿਨੇਕਾਰ ਦਾ ਹੀ ਲਿਖਿਆ ਜਾਊਗਾ। ਇਸ ਤੋਂ ਬਾਅਦ ਆ ਗਿਆ ਸਤਾਈ ਨੰਬਰ ਫਾਰਮ, ਜਿਹਦੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ। ਇੱਥੇ ਲਿਖਣਾ ਬਿਨੇਕਾਰ ਦਾ ਨਾਮ, ਉਹਦੇ ਪਿਤਾ ਦਾ ਨਾਮ। ਇਸ ਤੋਂ ਬਾਅਦ ਫਿਰ ਬਿਨੇਕਾਰ ਦਾ ਨਾਮ, ਵਾਸੀ, ਪਿੰਡ ਜਿਹਨੂੰ ਬਿਲੋਂਗ ਕਰਦਾ, ਡਾਕਖਾਨਾ ਜਿਹੜਾ ਲੱਗਦਾ, ਤਹਿਸੀਲ ਅਤੇ ਜ਼ਿਲ੍ਹਾ ਭਰਨ ਤੋਂ ਬਾਅਦ ਤੁਸੀਂ ਇੱਥੇ ਕੀ ਕੀ ਚੀਜ਼ਾਂ ਮੈਂਸ਼ਨ ਕਰਨੀਆਂ, ਕਿਸ ਮਿਸਤਰੀ, ਸੌਰੀ, ਕਿਸ ਮਿਤੀ ਤੋਂ ਕਿਸ ਮਿਤੀ ਤੱਕ ਕਿੰਨੇ ਦਿਨ ਕੰਮ ਕੀਤਾ ਬਤੌਰ ਮਜ਼ਦੂਰ ਜਾਂ ਮਿਸਤਰੀ। ਇੱਥੇ ਤੁਸੀਂ ਤਰੀਕਾਂ ਲਿਖਣੀਆਂ। ਘੱਟ ਤੋਂ ਘੱਟ ਇੱਥੇ ਨੱਬੇ ਦਿਨ ਲਿਖਿਆ ਹੋਇਆ ਕਿ ਘੱਟ ਤੋਂ ਘੱਟ ਨੱਬੇ ਦਿਨ ਕੰਮ ਕੀਤਾ ਹੋਣਾ ਬਹੁਤ ਜ਼ਰੂਰੀ ਆ। ਨੱਬੇ ਦਿਨ ਉਸਾਰੀ ਦਾ ਕੰਮ ਆ, ਦੇਖੋ ਇੱਥੇ ਲਿਖਿਆ ਹੋਇਆ। ਤਾਂ ਤੁਸੀਂ ਨੱਬੇ ਦਿਨ ਦੀ ਐਂਟਰੀ ਵੀ ਪਾ ਸਕਦੇ ਹੋ, ਇੱਕ ਸੌ ਵੀਹ ਦਿਨ ਦੀ ਐਂਟਰੀ ਵੀ ਪਾ ਸਕਦੇ ਹੋ। ਇੱਥੇ ਤੁਸੀਂ ਤਰੀਕ ਲਿਖਣੀ ਆ, ਕਿਸ ਤਰੀਕ ਤੋਂ ਲੈ ਕੇ ਕਿਸ ਤਰੀਕ ਤੱਕ ਕੰਮ ਕੀਤਾ। ਸਪੋਜ਼ ਇੱਕ ਮਹੀਨਾ ਕੰਮ ਕੀਤਾ, ਤੀਹ ਦਿਨ ਬਤੌਰ ਮਜ਼ਦੂਰ ਜਾਂ ਮਿਸਤਰੀ। ਇਸ ਤੋਂ ਅੱਗੇ ਕਿੱਥੇ ਕਿਸ ਪਾਸ ਕੰਮ ਕੀਤਾ ਇਹ ਵੀ ਲਿਖਣਾ, ਕਿੱਥੇ ਕੰਮ ਕੀਤਾ, ਕਿਹੜੇ ਮਿਸਤਰੀ ਨਾਲ ਕੰਮ ਕੀਤਾ, ਉਹਦੇ ਸਾਈਨ ਵੀ ਹੋਣਗੇ, ਉਹਦਾ ਮੋਬਾਈਲ ਨੰਬਰ ਵੀ ਲਿਖਿਆ ਜਾਊਗਾ ਤੇ ਮੋਹਰ ਵੀ ਲੱਗਣੀ ਆ। ਇਸ ਤੋਂ ਬਾਅਦ ਇਸੇ ਤਰ੍ਹਾਂ ਤੁਸੀਂ ਤਿੰਨ ਜਾਂ ਚਾਰ ਕਾਲਮ ਭਰ ਸਕਦੇ ਹੋ। ਉਹਨਾਂ ਦਿਨਾਂ ਦੀ ਗਿਣਤੀ, ਬਤੌਰ ਮਿਸਤਰੀ ਜਾਂ ਮਜ਼ਦੂਰ ਕੰਮ ਕੀਤਾ, ਉਵੇਂ ਉਵੇਂ ਜਿੱਥੇ ਜਿੱਥੇ ਕੰਮ ਕੀਤਾ ਉਹਨਾਂ ਦਾ ਨਾਮ ਅਤੇ ਮਿਸਤਰੀ ਦਾ ਨਾਮ, ਜਿਸ ਕੋਲ ਕੰਮ ਕੀਤਾ ਤੇ ਮੋਬਾਈਲ ਨੰਬਰ ਲਿਖਣਾ ਅਤੀ ਜ਼ਰੂਰੀ ਆ। ਇੱਥੇ ਤੁਸੀਂ ਕਾਊਂਟ ਕਰਕੇ ਦਿਨ ਪਾ ਦੇਣੇ ਆ, ਇੱਕ ਸੌ ਵੀਹ ਜਾਂ ਇੱਕ ਸੌ ਦਸ ਆ ਨੱਬੇ, ਜਿੰਨੇ ਵੀ ਬਣਨਗੇ। ਉਸਾਰੀ ਕਿਰਤੀ ਦੇ ਬਿਆਨ ਕਰਦੇ ਸਾਈਨ ਹੋਣਗੇ, ਆਧਾਰ ਕਾਰਡ ਨੰਬਰ ਲਿਖਿਆ ਜਾਊਗਾ, ਮਿਤੀ, ਮੋਬਾਈਲ ਨੰਬਰ, ਸਰਪੰਚ ਦੇ ਵੀ ਸਾਈਨ ਹੋਣਗੇ ਇੱਥੇ ਇਸ ਕਾਲਮ ਦੇ ਉੱਪਰ, ਨਾਮ ਅਤੇ ਮੋਬਾਈਲ ਨੰਬਰ ਸਰਪੰਚ ਦਾ। ਇੱਥੇ ਇੱਕ ਤੁਸੀਂ ਠੇਕੇਦਾਰ ਸਾਈਨ ਕਰਾਉਣੇ ਆ ਉਹਦੀ ਸਟੈਂਪ ਦੇ ਨਾਲ, ਕਿਉਂਕਿ ਸਟੈਂਪ ਤੋਂ ਬਿਨਾਂ ਇਹ ਕੋਈ ਵੀ ਲਾਭਪਾਤਰੀ ਕਾਪੀ ਨਹੀਂ ਬਣਦੀਗੀ। ਕੋਈ ਵੀ ਠੇਕੇਦਾਰ ਆ ਜਿਹੜਾ ਕਿ ਉਸਾਰੀ ਕਿਰਤੀ ਦਾ ਹੈਗਾ ਤਾਂ ਉਹਦੀ ਸਟੈਂਪ ਵੀ ਲੱਗੂਗੀ, ਸਾਈਨ ਵੀ ਹੋਣਗੇ ਅਤੇ ਮੋਬਾਈਲ ਨੰਬਰ ਵੀ ਲਿਖਿਆ ਜਾਊਗਾ। ਇਹ ਬਹੁਤ ਧਿਆਨ ਦੇਣ ਯੋਗ ਗੱਲ ਆ।
ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਅਸੀਂ ਲਾਭਪਾਤਰੀ ਕਾਪੀ ਦਾ ਫਾਰਮ ਕਿਵੇਂ ਭਰ ਸਕਦੇ ਹਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਈਨ ਤੁਸੀਂ ਕਿੱਥੇ ਕਿੱਥੇ ਕਰਨੇ ਆ, ਉਹ ਮੈਂ ਤੁਹਾਨੂੰ ਸਮਝਾ ਦਿੰਦਾ। ਇੱਕ ਨੰਬਰ ਪੇਜ ਦੇ ਉੱਪਰ ਤੁਸੀਂ ਬਿਲਕੁਲ ਨੀਚੇ ਸਾਈਨ ਕਰਨੇ ਆ ਇਸ ਜਗ੍ਹਾ ਦੇ ਉੱਪਰ। ਇਸ ਤੋਂ ਬਾਅਦ ਸੈਕੰਡ ਨੰਬਰ ਪੇਜ ਹੈ ਜਿਹੜਾ, ਉਸ ਦੇ ਉੱਪਰ ਤੁਸੀਂ ਬਿਲਕੁਲ ਨੀਚੇ ਫਿਰ ਸਾਈਨ ਕਰਨੇ ਆ ਇਸ ਜਗ੍ਹਾ ਦੇ ਉੱਪਰ। ਇਸ ਤੋਂ ਬਾਅਦ ਤਿੰਨ ਨੰਬਰ ਪੇਜ ਆ, ਇਹਦੇ ਉੱਪਰ ਜਿੱਥੇ ਲਿਖਿਆ ਹੋਇਆ ਸਿਟੀਜ਼ਨ ਸਿਗਨੇਚਰ, ਬਿਨੈਕਾਰ ਦੇ ਹਸਤਾਖਰ, ਉੱਥੇ ਕਰਨੇ ਆ। ਇਸ ਤੋਂ ਬਾਅਦ ਚਾਰ ਨੰਬਰ ਕਾਲਮ ਤੇ ਜ਼ਰੂਰੀ ਨਹੀਂ ਹੈਗਾ, ਸੌਰੀ, ਚਾਰ ਨੰਬਰ ਪੇਜ ਤੇ। ਪੰਜ ਨੰਬਰ ਪੇਜ ਦੇ ਉੱਪਰ ਤੁਸੀਂ ਸਿਗਨੇਚਰ ਉੱਪਰ ਸਿਗਨੇਚਰ ਕਰਨੇ ਆ। ਇਸ ਤੋਂ ਬਾਅਦ ਛੇ ਨੰਬਰ ਪੇਜ ਦੇ ਉੱਪਰ ਜਿਵੇਂ ਮੈਂ ਦੱਸਿਆ ਸੀਗਾ, ਉਹ ਸਾਰੀ ਕਿਰਤੀ ਦੇ ਸਾਈਨ ਅਤੇ ਜਾਂ ਅੰਗੂਠੇ ਦਾ ਨਿਸ਼ਾਨ ਤੁਸੀਂ ਇੱਥੇ ਲਾ ਦੇਣਾ। ਇਸ ਤੋਂ ਬਾਅਦ ਜਿੰਨੀਆਂ ਤੁਹਾਡੀਆਂ ਆਇਡੈਂਟੀਟੀਆਂ, ਤੁਸੀਂ ਉਹਨਾਂ ਉੱਪਰ ਵੀ ਆਪਣੇ ਸਿਗਨੇਚਰ ਕਰ ਸਕਦੇ ਹੋ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਲਾਭਪਾਤਰੀ ਕਾਪੀ ਨੂੰ ਦਾ ਫਾਰਮ ਕਿਵੇਂ ਅਸੀਂ ਭਰ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇ ਤੁਹਾਨੂੰ ਪੀਡੀਐਫ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਆਪਣਾ ਈਮੇਲ ਐਡਰੈਸ ਦੇ ਕੇ ਮੇਰੇ ਤੋਂ ਪੀਡੀਐਫ ਲੈ ਸਕਦੇ ਹੋ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਣਾ। Thank you very much.